ਦੋਸਤੋ, ਮੇਰੇ ਹੱਥ 'ਚ ਰੀਅਲਮੀ ਕੰਪਨੀ ਦਾ ਮੋਬਾਈਲ ਆ, ਸਮਾਰਟਫੋਨ। ਇਹਦੀ ਕੀਮਤ 12,000 ਰੁਪਏ ਆ। ਅੱਜ ਕੱਲ ਹਰ ਇੱਕ ਬੰਦੇ ਕੋਲੇ ਫੋਨ ਆ। ਗੱਲ ਇੱਥੋਂ ਤੱਕ ਪਹੁੰਚੀ ਪਈ ਆ ਕਿ ਘਰ ਘਰ 'ਚ 5-5, 7-7, 10-10 ਮੋਬਾਈਲ ਵੀ ਹੋਏ ਪਏ ਆ। ਜਿੰਨੇ ਜੀ ਹੈਗੇ ਓਨੇ ਮੋਬਾਈਲ ਆ। ਕੋਈ ਬੰਦਾ ਹੀ ਐਸਾ ਹੋਊਗਾ ਜਿਹਦੇ ਕੋਲੇ ਸਮਾਰਟਫੋਨ ਨਾ ਹੋਵੇ, ਕੀਪੈਡ ਫੋਨ ਹੋਵੇ। ਸੋ ਅੱਜ ਦੀ ਵੀਡੀਓ ਮੋਬਾਈਲ ਫੋਨ ਬਾਰੇ ਹੋਣ ਜਾ ਰਹੀ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਜੇ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਨਾ। ਸੋ ਜਿਹੜਾ ਆਪਣੇ ਕੋਲੇ ਸਮਾਰਟਫੋਨ ਆ, ਇਹਨੂੰ ਆਪਾਂ ਦੋ ਤਰੀਕਿਆਂ ਨਾਲ ਵਰਤਦੇ ਆ। ਇੱਕ ਹੈਗਾ ਚੰਗਿਆਂ ਵਾਸਤੇ, ਇੱਕ ਹੈਗਾ ਮਾੜਿਆਂ ਵਾਸਤੇ। ਸੋ ਜ਼ਿਆਦਾਤਰ ਆਪਾਂ ਜਿਹੜਾ ਇਹਨੂੰ ਵਰਤਦੇ ਆ, ਉਹ ਐਂਟਰਟੇਨਮੈਂਟ ਵਾਸਤੇ ਵਰਤਦੇ ਆ। ਰੀਲਾਂ ਦੇਖ ਲਈਆਂ, ਵੀਡੀਓ ਦੇਖ ਲਈਆਂ, ਫੋਟੋਆਂ ਖਿੱਚ ਲਈਆਂ ਤੇ ਕੁਝ ਹੋਰ ਆਪਾਂ ਦੇਖਣ ਲੱਗ ਗਏ, ਐਪੀਸੋਡ ਦੇਖਣ ਲੱਗ ਗਏ, ਫਿਲਮਾਂ ਦੇਖਣ ਲੱਗ ਗਏ, ਗਾਣੇ ਸੁਣਨ ਲੱਗ ਗਏ। ਜ਼ਿਆਦਾਤਰ ਲੋਕ ਨੇ ਜਿਹੜੇ ਉਹ ਮੋਬਾਈਲ ਫੋਨ ਨੂੰ ਇਹ ਚੀਜ਼ਾਂ ਵਾਸਤੇ ਵਰਤਦੇ ਆ। ਕੁਛ ਕੁ ਬੰਦੇ ਵਿੱਚੋਂ ਕੁਛ ਕੁ ਪਰਸੈਂਟ ਲੋਕ ਜਿਹੜੇ ਸਟੂਡੈਂਟ ਆ, ਉਹ ਇਹਨੂੰ ਪੜ੍ਹਾਈ ਵਾਸਤੇ ਵੀ ਵਰਤਦੇ ਹੈਗੇ, ਇਹ ਵੀ ਗੱਲ ਪੱਕੀ ਹੈਗੀ। ਤੇ ਚਲੋ ਆਪਾਂ ਕਾਲ ਕਰਨ ਵਾਸਤੇ ਤਾਂ ਫੋਨ ਨੂੰ ਸਾਰੇ ਹੀ ਵਰਤਦੇ ਆ, ਪਰ this is the biggest weapon in the world. ਸਾਰਿਆਂ ਨਾਲੋਂ ਵੱਡਾ ਹਥਿਆਰ ਆ ਜਿਹੜਾ ਉਹ ਅੱਜ ਦੇ ਟਾਈਮ 'ਚ ਉਹ ਫੋਨ ਹੈਗਾ, ਸਮਾਰਟਫੋਨ। ਉਹ ਮੈਂ ਤੁਹਾਨੂੰ ਦੱਸ ਦਿੰਦਾ ਕਿਵੇਂ ਆ। ਜਿੱਥੇ ਕੰਮ ਅੜ ਜੇ, ਜਿੱਥੇ ਤੁਹਾਡੇ ਨਾਲ ਧੱਕਾ ਹੁੰਦਾ ਹੋਵੇ, ਜਿੱਥੇ ਗੱਲ ਜਮਾਂ ਵੱਸ ਤੋਂ ਬਾਹਰ ਹੁੰਦੀ ਹੋਵੇ, ਜਮਾਂ ਕੰਮ ਮਰਨ ਮਰਾਈ ਵਾਲਾ ਹੋ ਜੇ, ਲੜਾਈ ਝਗੜੇ ਵਾਲਾ ਹੋ ਜੇ, ਉੱਥੇ ਆਹ ਇੱਕ 10,000 ਰੁਪਏ ਦਾ ਫੋਨ ਆ ਜਿਹੜਾ, ਇਹ ਗਾਹਾਂ ਵਾਲੇ ਬੰਦੇ ਦੀਆਂ ਲੱਤਾਂ ਚੁਕਾ ਸਕਦਾ। ਉਹ ਕਿਵੇਂ ਚੁਕਾ ਸਕਦਾ? ਤੁਸੀਂ ਇਸ ਫੋਨ ਦਾ ਕੈਮਰਾ ਖੋਲ੍ਹਣਾ, ਵੀਡੀਓ ਵਾਲੀ ਆਪਸ਼ਨ ਤੁਸੀਂ ਖੋਲ੍ਹਣੀ ਆ, ਵੀਡੀਓ ਬਣਾਉਣੀ ਆ ਗਾਹਾਂ ਵਾਲੇ ਬੰਦੇ ਦੀ। ਜਿੱਥੇ ਕੋਈ ਵੀ ਬੰਦਾ ਜਾਂ ਸਰਕਾਰੀ ਕਰਮਚਾਰੀ ਆ ਜਾਂ ਕੋਈ ਪ੍ਰਾਈਵੇਟ ਆ ਬੰਦਾ, ਜਾਂ ਤੁਹਾਡੇ ਨਾਲ ਮਿਸਬਿਹੇਵ ਕਰਦਾ ਜਾਂ ਕੋਈ ਹੋਰ ਕੋਈ ਵੀ ਧੱਕਾ ਹੁੰਦਾ ਗਾ ਜਿੱਥੇ ਆਪਣੇ ਨਾਲ, ਉੱਥੇ ਆਪਾਂ ਉਸ ਬੰਦੇ ਦੀ ਬਣਾਉਣੀ ਆ ਵੀਡੀਓ। ਵੀਡੀਓ ਬਣਾ ਕੇ 10,000 ਦੇ ਫੋਨ 'ਚ ਆਪਾਂ ਕੀ ਕਰਨਾ, ਆਪਾਂ ਚਾੜ੍ਹਨੀ ਆਗੀ ਨੈੱਟ ਤੇ, ਕਿਉਂਕਿ ਅੱਜ ਦੇ ਟਾਈਮ 'ਚ ਬੇਇੱਜ਼ਤੀ ਤੋਂ ਹਰ ਇੱਕ ਬੰਦਾ ਡਰਦਾ।
ਕੋਈ ਬੰਦਾ ਇਹੋ ਜਿਹਾ ਨਹੀਂ ਜਿਹੜਾ ਇਹ ਚਾਹੁੰਦਾ ਵੀ ਮੇਰੀ ਵੀਡੀਓ ਨੈੱਟ ਤੇ ਪਵੇ ਤੇ ਮੇਰਾ ਜਿਹੜਾ ਜਲੂਸ ਨਿਕਲੇ। ਸੋ ਵੀਡੀਓ ਨੂੰ ਬਣਾ ਕੇ ਆਪਾਂ ਚਾੜ੍ਹਨਾ ਨੈੱਟ ਤੇ, ਤੇ ਫੇਰ ਜਲੂਸ ਉਹ ਬੰਦੇ ਦਾ ਆਪੇ ਹੀ ਦਰਸ਼ਕਾਂ ਨੇ ਕੱਢ ਦੇਣਾ। ਸੋ ਇਸ ਕਰਕੇ this is the biggest weapon in the world। ਸਾਰਿਆਂ ਨਾਲੋਂ ਵੱਡਾ ਹਥਿਆਰ ਜਿਹੜਾ ਉਹ ਮੋਬਾਈਲ ਫੋਨ ਆ। ਇਹ ਜਿਹੜਾ ਇਹਦਾ ਕੰਮ ਆ, ਇਹ ਮੋਬਾਈਲ ਫੋਨ ਦਾ, ਇਹ ਸਭ ਤੋਂ ਵਧੀਆ ਹੈਗਾ। ਬਾਕੀ ਆਮ ਤਾਂ ਵੈਸੇ ਆਪਾਂ ਕਿਤੇ ਗਾਣੇ ਸੁਣ ਲਏ, ਰੀਲਾਂ ਦੇਖ ਲਈਆਂ, ਉਹ ਤਾਂ ਚਲੋ ਚੱਲਦਾ ਹੀ ਆ, ਸਾਰੇ ਹੀ ਦੇਖਦੇ ਆ। ਮੈਂ ਵੀ ਦੇਖਦਾ, ਕੋਈ ਮੈਂ ਐਂ ਨਹੀਂ ਕਹਿੰਦਾ ਵੀ ਮੈਂ ਰੀਲਾਂ ਨਹੀਂ ਵੇਖਦਾ ਜਾਂ ਮੈਂ ਗਾਣੇ ਨਹੀਂ ਸੁਣਦਾ ਜਾਂ ਮੈਂ YouTube ਨਹੀਂ ਚਲਾਉਂਦਾ, ਮੈਂ ਵੀ ਚਲਾਉਣਾ, ਸਾਰੇ ਚਲਾਉਂਦੇ ਆ। ਪਰ ਇਹ ਗੱਲ ਤੁਹਾਨੂੰ ਤਾਂ ਦੱਸੀ ਆ, ਕਿਤੇ ਸਿਚੁਏਸ਼ਨ ਹੀ ਇਹੋ ਜਿਹੀ ਬਣ ਜਾਂਦੀ ਆ, ਹਾਲਾਤ ਹੀ ਇਹੋ ਜਿਹੇ ਬਣ ਜਾਂਦੇ ਆ। ਸੋ ਵੀਡੀਓ ਨੂੰ ਬਣਾ ਕੇ ਨੈੱਟ ਤੇ ਚਾੜ੍ਹਨਾ ਤੇ ਉਦੋਂ ਬਾਅਦ ਫੈਸਲੇ ਜਿਹੜੇ ਉਹ ਲੋਕਾਂ ਨੇ ਕਰ ਦੇਣੇ ਆ। ਤੁਹਾਨੂੰ 1-2 ਘੰਟਿਆਂ 'ਚ ਹੀ ਫੋਨ ਆ ਜਾਊਗਾ ਵੀ ਮੇਰੀ ਭਾਈ ਵੀਡੀਓ ਕਰ ਦੇ ਡਿਲੀਟ ਤੇ ਮੈਂ ਤੇਰੇ ਨਾਲ ਮਸਲਾ ਹੱਲ ਕਰਦਾ। ਸੋ ਐਡਾ ਪ੍ਰਭਾਵ ਆ ਇਹ ਫੋਨ ਦਾ। ਬਾਕੀ ਕਈ ਬੰਦੇ ਇਹ ਤੋਂ ਪੈਸੇ ਵੀ ਕਮਾਉਂਦੇ ਆ ਭਾਈ, ਮੈਂ ਨਹੀਂ ਕਮਾਉਂਦਾ, ਮੈਂ ਨਹੀਂ ਕਮਾਉਂਦਾ ਹਜੇ ਪੈਸੇ ਇਹ ਤੋਂ, ਪਰ ਕਈ ਬੰਦੇ, ਬਥੇਰੇ ਬੰਦੇ ਆ ਜਿਹੜੇ ਉਹ 10-10 ਹਜ਼ਾਰ ਦੇ ਫੋਨਾਂ ਤੋਂ ਲੱਖ ਲੱਖ ਰੁਪਈਆ ਵੀ ਮਹੀਨੇ ਦਾ ਕਮਾਈ ਜਾਂਦੇ ਆ, ਵੀਡੀਓ ਬਣਾ ਕੇ ਕੋਈ YouTube ਤੇ ਪਾਉਂਦਾ, Facebook ਤੇ ਪਾਉਂਦਾ, ਤੇ ਇਹ ਕੰਮ ਵੀ ਇਹ ਫੋਨ ਜਿਹੜਾ ਉਹ ਦਿੰਦਾ ਗਾ। ਸੋ ਸਭ ਤੋਂ ਵੱਡਾ ਜਿਹੜਾ ਇਹਦਾ ਕੰਮ ਹੈਗਾ ਫੋਨ ਦਾ, ਉਹ ਲੋਕਾਂ ਦੇ, ਆਹ ਬੰਦੇ ਦੇ ਪੈਰਾਂ ਥੱਲੋਂ ਮਿੱਟੀ ਕੱਢ ਦਿੰਦਾ ਇਹ, ਕਿਉਂਕਿ ਜਦੋਂ ਤੁਸੀਂ ਕੈਮਰਾ ਔਨ ਕਰੋਗੇ ਇਹਦਾ, ਨਾਲ ਦੀ ਨਾਲ ਹੀ ਲੱਤਾਂ ਕੰਬਣ ਲੱਗ ਜਾਣਗੀਆਂ ਬੰਦੇ ਦੀਆਂ। ਇੰਨਾ ਫਾਇਦਾ ਇਹਦਾ, ਇਹ ਫੋਨ ਦਾ। ਜੇਬ 'ਚ ਆਪਣੇ ਸਾਰਿਆਂ ਦੇ ਹੁੰਦਾ, ਬਸ ਆਪਾਂ ਕਈ ਵਾਰੀ ਨਾ ਵੀਡੀਓ ਬਣਾਉਣ ਤੋਂ ਝਿਜਕ ਜਾਂਦੇ ਆਗੇ, ਵੀਡੀਓ ਨਹੀਂ ਆਪਾਂ ਬਣਾਉਂਦੇ, ਆਪਾਂ ਊਈਂ ਵੈਸੇ ਗੱਲ ਸੁਣ ਕੇ ਵਾਪਸ ਮੁੜ ਆਉਣੇ ਆ। ਸੋ ਜਦੋਂ ਵੀ ਕਿਤੇ ਆਪਣੇ ਨਾਲ ਕੋਈ ਮਿਸਬਿਹੇਵ ਹੁੰਦਾ, ਕੋਈ ਧੱਕਾ ਹੁੰਦਾ, ਕਿਸੇ ਵੀ ਤਰ੍ਹਾਂ ਦਾ ਕੋਈ ਝਗੜਾ ਹੁੰਦਾ ਕਿਸੇ ਨਾਲ ਵੀ, ਮੰਨ ਲਓ ਤੁਹਾਨੂੰ ਐਂ ਲੱਗਦਾ ਵੀ ਆਪਣੇ ਨਾਲ ਯਾਰ ਇਹ ਚੀਜ਼ ਹੋਣੀ ਨਹੀਂ ਚਾਹੀਦੀ ਸੀ, ਵੀ ਆਪਣਾ ਕਸੂਰ ਨਹੀਂ, ਆਪਣੇ ਨਾਲ ਗਲਤ ਹੋ ਗਿਆ, ਸੋ ਉੱਥੇ ਆਪਾਂ ਵੀਡੀਓ ਬਣਾਉਣੀ ਆ ਤੇ ਨੈੱਟ ਤੇ ਚਾੜ੍ਹਨੀ ਆ, ਉਦੋਂ ਬਾਅਦ ਫੈਸਲੇ ਜਿਹੜੇ ਉਹ ਆਪੇ ਹੀ ਹੋ ਜਾਣੇ ਆ। ਸੋ ਸਭ ਕੁਝ ਸਹੀ ਹੋ ਜਾਊਗਾ। ਸੋ ਇਹ ਅੱਜ ਦੀ ਆਪਣੀ ਵੀਡੀਓ ਸੀ। ਜੇ ਵੀਡੀਓ ਵਾਕਈ ਸਹੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਨੀ। ਸੋ ਕਿਸੇ ਨਾ ਕਿਸੇ ਹੋਰ ਵੀਡੀਓ 'ਚ ਜਲਦੀ ਮਿਲਦੇ ਹਾਂ। ਸੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਸੋ ਕਿਸੇ ਹੋਰ ਵੀਡੀਓ 'ਚ ਮਿਲਦੇ ਹਾਂ। ਬਹੁਤ ਬਹੁਤ ਧੰਨਵਾਦ।